ਕੋਈ ਵੀ ਇਮੀਗ੍ਰੇਸ਼ਨ ਫਰੌਡ ਜੇ ਸਾਡੇ ਏਰੀਆ ਚ ਕਰਕੇ ਜਾਂਦਾ ਹੈ ਤਾਂ ਉਹਦੀ ਆਪਾਂ ਐਲੂਸੀ ਜਾਰੀ ਕਰਾ ਦੋ। 25 ਲੱਖ ਰੁਪਏ ਲੱਗੀ ਸੀਗੇ ਇੱਕ ਐਕਸ ਸਰਵਿਸਮੈਨ ਹੈ ਨਿਰਮਲਜੀਤ ਸਿੰਘ ਉਹਨਾਂ ਦੇ ਬੇਟੇ ਨੂੰ ਬਾਹਰ ਭੇਜਣ ਕੈਨੇਡਾ ਭੇਜਣ ਦੇ ਉਹਦੇ ਚ ਇਹਨਾਂ 25 ਲੱਖ ਰੁਪਏ ਲੱਗੇ ਨਾ ਸੀ। ਇਹ ਬੇਸਿਕਲੀ ਇਹ ਤੇ ਇਹਨਾਂ ਦੀ ਵਾਈਫ ਲੋਕਾਂ ਕੋਲ ਜਾਂਦੇ ਸੀਗੇ ਜਿਹਦੇ ਵਿੱਚ ਇਹ ਕਰਦੇ ਸੀਗੇ ਕਿ ਜਿਸ ਵੀ ਏਰੀਆ ਚ ਜੋ ਮਤਲਬ ਲੋਕ ਚਾਵਾਂ ਲੋਕ ਸਗੇ ਬਾਹਰ ਜਾਣਦੇ ਉਹਨਾਂ ਨੂੰ ਹੌਲੀ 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 ਇਹ ਪੂਰਾ ਮਤਲਬ ਜਿੱਥੇ ਆਪਾਂ ਇਹਦੀ ਡੈਰੀ ਚੈੱਕ ਕੀਤੀ ਹੈ ਇਹ ਪੂਰਾ ਮੈਪਿੰਗ ਕਰਕੇ ਚੱਲਦੇ ਸੀ ਤੇ ਮੈਪਿੰਗ ਦੇ ਅਲੋਕੇਸ਼ਨ ਨਾਲ ਹੀ ਲੋਕਾਂ ਨੂੰ ਠੱਗਦੇ ਸੀ ਕੋਲੇ ਕੋਲੇ ਲੋਕਾਂ ਨੂੰ ਤਿੰਨ ਤੋਂ ਚਾਰ ਪਰਚੇ ਨੇ ਜੀ ਇਹਦੇ ਤੇ ਬੇ ਪਰਚੇ ਤਾਂ ਇਹਦੇ ਤੇ ਅੰਮ੍ਰਿਤਸਰ ਨੇ ਇੱਕ ਪਰਚੇ ਇਹਦੇ ਜਲੰਧਰ ਹੈ ਤੇ ਚੌਥਾ ਸਾਡੇ ਦੇਸ਼ ਭੇਜਣ ਦੇ ਨਾਂ ਤੇ ਕਰੋੜਾਂ ਰੁਪਏ ਦੇ ਇਮੀਗ੍ਰੇਸ਼ਨ ਧੋਖਾਧੜੀ ਦੇ ਕਈ ਮਾਮਲੇ ਚਲੋੜੀਂਦੇ 48 ਸਾਲਾ ਵਿਕਰਮਜੀਤ ਸਿੰਘ ਨੂੰ ਲਾਲੜੂ ਪੁਲਿਸ ਨੇ ਮੁੰਬਈ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਚੌਕੀ ਇੰਚਾਰਜ ਅਮਨਦੀਪ ਸਿੰਘ ਨੇ ਦੱਸਿਆ ਕਿ ਦੋਸ਼ੀ ਹਵਾਈ ਅੱਡੇ ਤੇ ਆਪਣਾ ਪਾਸਪੋਰਟ ਬਦਲ ਕੇ ਕਿੰਨੀਆਂ ਜਾਣ ਵਾਲੀ ਉਡਾਨ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ ਦੋਸ਼ੀ ਅਤੇ ਉਸਦੀ ਪਤਨੀ ਵਿਰੁੱਧ ਪੰਜਾਬ ਦੇ 4 ਜ਼ਿਲ੍ਹਿਆਂ ਦੇ ਵੱਖ-ਵੱਖ ਥਾਣਿਆਂ 'ਚ 6 ਤੋਂ 7 ਮਾਮਲੇ ਦਰਜ ਨੇ ਉਸ ਨੂੰ ਡੇਰਾਬਾਸੀ ਅਦਾਲਤ 'ਚ ਪੇਸ਼ ਕੀਤਾ ਗਿਆ ਅਤੇ 4 ਦਿਨਾਂ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ ਜਲੰਧਰ ਦੇ ਰਹਿਣ ਵਾਲੇ ਵਿਕਰਮਜੀਤ ਅਤੇ ਉਸਦੀ ਪਤਨੀ ਨਮਨੀਤ ਵਿਰੁੱਧ ਧੋਖਾਧੜੀ ਦੇ ਕਈ ਮਾਮਲੇ ਦਰਜ ਨੇ ਇਹ ਜੋੜਾ ਵਿਦੇਸ਼ ਭੇਜਣ ਦੇ ਨਾਮ ਤੇ ਕਈ ਲੋਕਾਂ ਨਾਲ ਠੱਗੀ ਮਾਰਦਾ ਸੀ ਜਦੋਂ ਇੱਕ ਕੇਸ ਦਰਜ ਹੋਇਆ ਸੀ ਤਾਂ ਉਹ ਆਪਣੇ ਬੈਗਪੈਕ ਕਰਕੇ ਦੂਜੇ ਜ਼ਿਲ੍ਹੇ 'ਚ ਸ਼ਿਫਟ ਹੋ ਜਾਂਦਾ ਸੀ ਸਾਲ 2023 'ਚ ਲਾਲੜੂ ਥਾਣੇ 'ਚ ਲਗਭਗ 25 ਲੱਖ ਰੁਪਏ ਦੀ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਸੀ ਇਹ ਮਾਮਲਾ ਦੱਪਰ ਦੇ ਰਹਿਣ ਵਾਲੇ ਸਾਬਕਾ ਸੈਨਿਕ ਨਿਰਮਲ ਸਿੰਘ ਦੀ ਸ਼ਿਕਾਇਤ ਤੇ ਦਰਜ ਕੀਤਾ ਗਿਆ ਇਸ ਦੇ ਪੁੱਤਰ ਨੂੰ ਕੈਨੇਡਾ ਭੇਜਣ ਲਈ ਪੈਸੇ ਲਏ ਗਏ ਸਨ ਵਿਕਰਮਜੀਤ ਦੀ ਪਤਨੀ ਨਵਨੀਤ कौर ਅਤੇ ਪੁੱਤਰ ਪਹਿਲਾਂ ਹੀ ਕੈਨੇਡਾ ਪਹੁੰਚ ਚੁੱਕੇ ਨੇ ਇਹ ਮੁੰਬਈ 에ਰਪੋਰਟ ਤੋਂ ਫੜਿਆ ਗਈ ਸ਼ਿਵਾਜੀ ਟਰਮੀਨਲ ਤੋਂ ਤੇ ਆਪਾਂ ਨੇ ਇਹਦੀ ਐਲਓਸੀ ਜਾਰੀ ਕੀਤੀ ਹੋਈ ਸੀਗੀ 2024 ਦੇ ਵਿੱਚ ਤੇ ਇਸ ਐਲਓਸੀ ਦੇ ਵਿੱਚ ਅਸੀਂ ਇਹਨਾਂ ਨੂੰ ਕਿਉਂਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹ ਦਿੱਤਾ ਆ ਟਾਈਮਲੀ ਜਾਰੀ ਕੀਤੀਆਂ ਜਾਂਦੀਆਂ ਨੇ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਵੱਲੋਂ ਵੀ ਇਹ ਟਾਈਮਲੀ ਰਿਮਾਈਂਡਰ ਆਪਾਂ ਸੈੱਟ ਕਰਦੇ ਆ ਕਿ ਕੋਈ ਵੀ ਇਮੀਗ੍ਰੇਸ਼ਨ ਫਰਾਡ ਜੇ ਸਾਡੇ ਏਰੀਆ ਚੋਂ ਕਰਕੇ ਜਾਂਦਾ ਹੈ ਤਾਂ ਉਹਦੀ ਆਪਾਂ ਐਲੂਸੀ ਜਾਰੀ ਕਰਾਉਦੇ ਤੇ ਸੇ ਪਰਚੇ ਕਿੰਨੇ ਪਰਚੇ ਹਨ ਇਹਦੇ ਤੇ ਜਿੱਥੇ ਦਾ ਸਾਡੇ ਧਿਆਨ ਚਾਹੀਏ ਤਿੰਨ ਤੋਂ ਚਾਰ ਪਰਚੇ ਨੇ ਜੀ ਇਹਦੇ ਤੇ ਦੋ ਪਰਚੇ ਤਾਂ ਇਹਦੇ ਤੇ ਅੰਮ੍ਰਿਤਸਰ ਦੇ ਇੱਕ ਪਰਚਾ ਇਹਦੇ ਜਲੰਧਰ ਅਤੇ ਚੌਥਾ ਸਾਡੇ ਕੋਲ ਕਿੰਨੇ amount ਦੀ ਲੱਗੀ ਜਾਂਦਾ ਆਪਣੇ ਕੋਲ ਦੀ 23 25 ਲੱਖ ਰੁਪਏ ਲੱਗੀ ਸੀਗੀ ਇੱਕ ਐਕ ਸਰਵਿਸਮੈਨ ਹਨ ਨਿਰਮਲਜੀਤ ਸਿੰਘ ਉਹਨਾਂ ਦੇ ਬੇਟੇ ਨੂੰ ਬਾਹਰ ਭੇਜਣ ਕੈਨੇਡਾ ਭੇਜਣ ਦੇ ਉਹਦੇ ਚੈਨ 25 ਲੱਖ ਦੀ ਫੱਡੀ ਮਿਲ ਸਕਦਾ ਸਰ ਇਹਨਾਂ ਦੀ ਕੋਈ ਗੈਂਗ ਵਿੱਚ ਹੋਰ ਵੀ ਨਾਮ ਕਰਿਓ ਜੀ ਕੰٹری ਇਹ ਬੇਸਿਕਲੀ ਇਹ ਤੇ ਇਹਨਾਂ ਦੀ ਵਾਈਫ ਲੋਕਲ ਕੋਲ ਜਾਂਦੇ ਸੀਗੇ ਤੇ ਆਪਣੀ ਟੀਮ ਇਹ ਏਰੀਆ ਟੂ ਏਰੀਆ ਬਿਲਟ ਅਪ ਕਰਦੇ ਸੀ ਜਿਹਦੇ ਵਿੱਚ ਇਹ ਕਰਦੇ ਸੀਗੇ ਕਿ ਜਿਸ ਵੀ ਏਰੀਆ ਚ ਜੋ ਮਤਲਬ ਚਾਵਾਂ ਲੋਕ ਸਕੇ ਬਾਹਰ ਜਾਣ ਦੇ ਉਹਨਾਂ ਨੂੰ ਹੌਲੀ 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 ਇਹ ਪੂਰਾ ਮਤਲਬ ਜਿੱਥੇ ਆਪਾਂ ਇਹਦੀ ਡੈਰੀ ਚੈੱਕ ਕੀਤੀ ਹੈ ਇਹ ਪੂਰਾ ਮੈਪਿੰਗ ਕਰਕੇ ਚੱਲਦੇ ਸੀ ਤੇ ਮੈਪਿੰਗ ਦੇ ਅਲੋਕੇਸ਼ਨ ਨਾਲ ਹੀ ਲੋਕਾਂ ਨੂੰ ਠਾਗੇ ਸੀ ਕਿਹੜੇ ਕਿਹੜੇ ਲੋਕਾਂ ਨੂੰ ਤੁਸੀਂ ਆਨਲਾਈਨ ਕਰੀਏ ਮਾਰਦੇ ਸੀ ਕਿ ਰਿਗਿਸਟ੍ਰੇਸ਼ਨ ਵੀ ਆ ਕੋਈ ਆਫਿਸ ਲੈ ਲੈਂਦੇ ਸੀ ਮਤਲਬ ਨਹੀਂ ਇਹ ਕੋਈ ਆਫਿਸ ਨਹੀਂ ਲੈਂਦੇ ਸੀ ਕਿ ਪਹਿਲਾਂ ਉਹਨਾਂ ਨਾਲ ਨਾ ਆਪਣੇ ਰਿਲੇਸ਼ਨ ਬਿਲਡ ਅਪ ਕਰਦੇ ਸੀ ਕਿ ਫੈਮਿਲੀ ਰਿਲੇਸ਼ਨ ਬਿਲਡ ਕਰ ਲਏ ਉਹਨਾਂ ਨਾਲ ਮੰਦਿਰ ਗੁਰਦੁਆਰੇ ਜੀ ਜਾਣਾ ਥੈਨ ਗੱਲਾਂ ਬਾਤਾਂ ਚ ਲੈ ਕੇ ਫਿਰ ਇਹੋ ਜਿਹੇ ਕੰਮ ਜਿਹੇ ਕਰਦੇ ਸੀ ਤੇ ਸਰ ਇਹਦੀ ਵਾਈ ਵੀ ਪੂਰੀ ਨਾਲ ਜੀ ਹੋਈ ਹੈ ਬਿਜ਼ਨਸਿਸ ਕੇ ਜੀ ਪੂਰਾ ਵੈਸੇ ਮਤਲਬ ਸਾਡੇ ਵਾਲੇ ਕੇਸ ਚ ਤਾਂ ਜੀ ਮਿਲੀ ਹੋਈ ਹੈ ਉਹਦਾ ਨਾਮ ਹੈਗਾ ਨਵਨੀਤ ਕੌਰ ਤੇ ਇਹ ਜਦੋਂ ਸਾਡੇ ਕੋਲ ਕੇਸ ਰਜਿਸਟਰ ਹੋਇਆ ਸੀਗਾ ਉਸ ਟਾਈਮ ਜਿਹੜਾ ਨਿਰਮਲਜੀਤ ਸਿੰਘ ਦਾ ਬੇਟਾ ਸੀ ਉਹਦੇ ਬੇਟੇ ਨੂੰ ਆਪਣੇ ਨਾਲ ਹੀ ਕਿੰਨੇ ਲੈ ਕੇ ਗਈ ਸੀ ਤੇ ਹੁਣ ਕਿੰਨੇ ਦਿਨ ਦਾ ਪੁਲਿਸ ਮਾਰ ਇਹ ਚਾਰ ਦਿਨ ਦਾ ਪੁਲਿਸ ਮਾਈਂਡ ਹਾਸਿਲ ਕੀਤਾ ਜੀ ਅਸੀਂ ਪਾਸਪੋਰਟ ਸਰ ਇਹਦੇ ਇਹ ਕੋਲ ਬ੍ਰਾਹਮਣ ਹੋਏ ਜਿਹੜਾ ਇਹਨਾਂ ਕੋਲ ਹੋਰੋਂ ਮਾਇਆ ਕਰਦਾ ਇਹ ਕੋਲ ਬਾਰੇ ਕੀ ਕੀਤਾ ਇਹਨੇ ਰੀਸੈਂਟਲੀ ਆਪਣਾ ਪਾਸਪੋਰਟ ਇੱਕ ਹੋਰ ਵੰਡਾਇਆ ਸੀ ਕਿਉਂਕਿ ਇਹ ਪ੍ਰੋਕਲੇਮਡ ਅਫੈਂਡਰ ਹੈ ਪੀਓ ਘਰਾਰ ਕੀਤਾ ਹੋਇਆ ਸੀ ਇਹਦਾ ਪਹਿਲਾ ਵਾਲਾ ਜਿਹੜਾ ਪਾਸਪੋਰਟ ਸੀ ਉਹ ਅੰਮ੍ਰਿਤਸਰ ਜਮ੍ਹਾਂ ਸੀ ਤੇ ਇਹ ਕਾਫੀ ਦਿਨ ਤੋਂ ਆਪਾਂ ਇਹਦੀ ਲੋਕੇਸ਼ਨ ਟਰੇਸ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਜਿਹਦੇ ਵਿੱਚ ਇਹਦੀ ਬਾਰ-ਬਾਰ ਲੋਕੇਸ਼ਨ ਚੇਂਜ ਹੋ ਰਹੀ ਸੀ ਕਦੇ ਇਹਦੀ ਲੋਕੇਸ਼ਨ ਗੁਜਰਾਤ ਆ ਰਹੀ ਸੀ ਕਦੇ ਇਹਦੀ ਲੋਕੇਸ਼ਨ ਡੱਲੀ ਆ ਰਹੀ ਸੀ ਤੇ ਜਦੋਂ ਲਾਸਟ ਸੀ ਲੋਕੇਸ਼ਨ ਪਟਨਾਈ ਤੇ ਤਾਨੂੰ ਸ਼ੱਕ ਹੋਇਆ ਕਿ ਇਹ ਸ਼ਾਇਦ ਭੱਜਣ ਦੀ ਕੋਸ਼ਿਸ਼ ਕਰ ਰਿਹਾ ਹੈ ਜਿੱਦੋਂ ਬਾਅਦ ਆਪਾਂ ਪਿਛਲੇ ਮੋਰ 15 ਡੇਸ ਤੋਂ ਇਹਦੇ ਪਿੱਛੇ ਲੱਗੇ ਹੋਏ ਸੀਗੇ ਤੇ ਐਟ ਲਾਸਟ ਸਾਨੂੰ ਇਹ ਸ਼ਿਵਾਜੀ ਟਰਮੀਨਲ ਤੋਂ ਆਪਾਂ ਇਹਨੂੰ ਫੜ ਲਿਆ ਸਰ ਟੋਟਲ ਕਿੰਨੇ ਲੋਕਾਂ ਨਾਲ ਜੱਗੀ ਮਾਰੀ ਦੀ ਅੱਜ ਤੱਕ ਕੁਝ ਇਨਵੈਸਟੀਗੇਸ਼ਨ ਚੱਲ ਲੱਗੀ ਹੈ ਇਹ ਹਾਲੇ ਅੰਡਰ ਇਨਵੈਸਟੀਗੇਸ਼ਨ ਹੈ ਪਰ ਜਿੱਥੇ ਤੱਕ ਸਾਡੇ ਧਿਆਨ ਚਾਹੇ ਤਿੰਨ ਤੋਂ ਚਾਰ ਲੋਕ ਇਹੋ ਜਿਹੇ ਨੇ ਜਿਹਦੇ ਤੇ ਮਤਲਬ ਅਰਾਊਂਡ ਅਪ੍ਰੋਕਸੀਮੇਟਲੀ 1 ਤੋਂ 2 ਕਰੋੜ ਦੀ ਠੱਗੀ ਤੋਂ ਇਨ ਟੋਟਲ ਹੈਗੀ ਹੈ